ਆ ਤੇਨੂੰ ਕਹਿੰਦੇ ਸਲਾਹ ਦਿੱਤੀ ਮੈਂ ਕਹਿੰਦੀ ਪਿਆਰੇ ਦੋ ਕੀ ਸਲਾਹ ਦਿੱਤੀ ਮੈਂ ਤਾਂ ਕਹੇ ਵੀ ਗਰਮ ਕਰਕੇ ਦੁੱਧ ਚ ਪਾ ਦੋ ਜਦੋਂ ਫਟ ਗਿਆ ਤੇ ਵਾਸ਼ਵਸ਼ੇ ਚ ਡੋਲ ਦੋ ਤੁਨ ਬੰਦਾ ਨਹੀਂ ਕਰ ਭੁਗੀ ਆ ਗਿਉ ਉਹਨਾਂ ਕੀ ਯਾਰ ਆ ਗੋੜ ਲੈਂਦਾ ਵੀਰ ਜੀ ਤੇ ਚੈੱਕ ਕਰਦੇ ਆ ਸਾਰਾ ਸਾਡਾ ਗੋੜਾ ਫਟ ਗਿਆ ਵੇਖੋ ਲੈ ਇਧਰ ਭੂਆ ਵੀ ਆ ਗਈ ਭੂਆ ਵੀ ਆ ਆ ਪਿੰਡ ਤੋਂ ਆਈ ਸ਼ੂਰੀਓ ਸਾਚੇ ਬੋਲ ਨਹੀਂ ਆਪਾਂ ਆਈ ਬੋਰੇ ਲਈ ਕਿਉਂ ਆ। ਲੈ ਮੈਂ ਦੰਦੀਆਂ। ਇਹ ਕਿੱਥੇ ਲੱਗਿਆ? ਇਹ ਜਿੱਥੇ ਪਿੱਛੇ ਆ ਗਿਆ। ਇਹ ਆਪੋ ਤੋਂ ਹੁੰਦਾ ਹੀ। ਇਹਦੇ ਵਿੱਚ ਕੀ? ਉਹ ਛੋਟਾ। ਆਹ ਕਿਹਾ ਇਹ ਦੱਬਿਆਂ ਦੇ ਕੋੜੇ ਆ। ਆਹੋ। ਇਹ ਇੰਦਨ ਦਾ ਮੇਲਿਆ ਦੇਖ। ਆਹੋ। ਇਹ ਦੱਬਿਆਂ ਜੀ ਨਹੀਂ ਸਹੀ। ਥੋੜੇ। ਚਾਹ ਨਹੀਂ ਬਣੀ ਨਾ ਚਾਹ ਬਣੀ ਨਾ ਗੁੱਧ ਬਣਿਆ। ਸਾਰੇ ਫਟ ਜਾਂਦਾ। ਚਾਹ ਬਣਾਉਣੇ ਨੂੰ ਕੀ ਕਰਨਾ? ਇਹਨੂੰ ਹੁਣ ਸਿੰਪਲ ਬਖਾਇਆ ਕਰੇ ਮੇਦਰ ਨੂੰ। ਇਹ ਗੱਡੀ ਅੱਡਾਈ ਦੇਖ। ਪੁਰੀ ਅਸਰੀ ਦਾ ਵਾਸੀ ਹੈ ਅੱਛਾ ਦੋ ਰਾਂ ਹੀ ਫਟ ਗਈ ਹੈ ਹਾਂ ਤੇ ਹਾਂ ਬੰਦ ਕਰਤਾ ਵੀ ਇਹਨਾਂ ਨੂੰ ਉਤਰੇ ਜੱਬੇ ਰਹਿ ਗਏ ਜਿਹੜਾ ਕੋ ਲੈ ਜੂ ਬਹੁਤ ਟੱਕ ਕਰੀ ਜਾਂਦਾ ਉਹ ਨਹੀਂ ਮਾਮਾ ਪੜਾਈ ਦੀ ਜ਼ਰੂਰத் ਨਹੀਂ ਹੈ ਗੋਲਿਆ ਚੱਕਰ ਹੈ ਦੇ ਵਿੱਚ ਜਦੋਂ ਆਪਾਂ ਚਾਹ ਬਣਾਉਣੀ ਨਾ ਉਹ ਪੈਣਾ ਮੜਾ ਜਾਂ ਕੈਮੀਕਲ ਹਾਂ ਗੈਸ ਮਾਰਿਆ ਪੀ ਕੇ ਕੈਮਿਕਲ ਕੈਮੀਕਲ ਪਾਉਣਾ ਉਹਦੇ ਨਾਲ ਹੀ ਫਟਣੀ ਆ ਉਹ ਕੈਮੀਕਲ ਅਸੀਂ ਤਿਆਰ ਕੀਤਾ ਹੈ ਯਾਰ ਜਿਹੜਾ ਆਪਾਂ ਨੂੰ ਐ ਕਹਦੇ ਨਾ ਜਿਹਨਾਂ ਨੇ ਬਖਰਾਈ ਸਹੀ ਦਿੱਤੀ ਨਾ ਆਹ ਲੋ ਨਾਲੇ ਉਹਨਾਂ ਨੂੰ ਆਇਆ ਡੱਬਾ ਦੇਣਾ ਆਪਾਂ ਨਾਲੇ ਉਹਨਾਂ ਨੂੰ ਸਨਮਾਨਤ ਕਰਨਾ ਕਿ ਤੁਸੀਂ ਇਸ ਗਾਹ ਤੋਂ ਹੀ ਸੇਵਾ ਵੱਧ ਪਾਇਆ ਕਿ ਤੇ ਜਿਹਨਾਂ ਸੇਵਾ ਨਹੀਂ ਕੀਤੇ ਖਾਲੀ ਡੱਬੇ ਦੇ ਦੇਣਾ ਉਹਨਾਂ ਨੂੰ ਲਓ ਜੀ ਗੁਰਦਾ ਤੇ ਬਣਿਆ ਨਹੀਂ ਜੋ ਦੇਖੋ ਤੇ ਅਹੀਂ ਆਉਣਾ ਬਲੌਗ ਕਰਦੇ ਇੱਥੇ ਖਤਮ ਲੈ